ਇੱਕ ਮਿਤੀ 14 ਮਾਰਚ ਦੀ ਰਾਤ ਨੂੰ ਇੱਕ ਲੁਧਿਆਣੇ ਕਾਫੀ ਸੈਂਸੇਸ਼ਨਲ ਜਿਹਾ ਇਨਸੀਡੈਂਟ ਹੋਇਆ ਕੋਚਰ ਮਾਰਕੀਟ ਦੇ ਏਰੀਆ 'ਚ ਜਦੋਂ ਇੱਕ ਗੱਡੀ ਗੱਡੀ ਸਨੇਚਿੰਗ ਦਾ ਇਨਸੀਡੈਂਟ ਸੀਗਾ ਜਿਸ ਵਿੱਚ ਇੱਕ ਲੇਡੀ ਕਾਰ 'ਚ ਬੈਠੀ ਸੀ ਉਸ ਨੂੰ ਚਾਰ ਮੁੰਡਿਆਂ ਨੇ ਇੱਕੋ ਦਾਮ ਆ ਕੇ ਉਹਦਾ ਹਸਬੈਂਡ ਉੱtre ਹੀ ਸੀਗਾ ਕੋਈ ਸਮਾਨ ਲੈਣ ਮੈਡੀਕਲ ਸ਼ਾਪ ਤੋਂ ਤਾਂ ਉਹਨੂੰ ਗੱਡੀ ਦੀ ਭਜਾ ਕੇ ਲੈ ਜਾਣ ਦੀ ਵਿਦ ਲਪਝਾ ਕੇ ਲੈ ਗਏ ਤੇ ਬੰਦੇ ਨੇ ਆਪਦੀ ਲੇਡੀ ਜੋ ਹੈ ਉਸ ਨੂੰ ਰੈਸਕਿਊ ਕਰ ਲਿਆ ਪਰ ਅਨਫੋਰਚਨਟਲੀ ਗੱਡੀ ਉਹਦੀ ਨਾਲ ਹੀ ਉਹ ਸਨੈਚ ਕਰਕੇ ਲੈ ਗਈ ਸੀਗੇ ਜੋ ਇਨਸੀਡੈਂਟ ਕਾਫੀ ਸੈਂਸੇਸ਼ਨਲ ਸੀਗਾ ਕਾਫੀ ਮਤਲਬ ਕਿ ਲੋਕਾਂ ਚੋਂ ਵੀ ਸੀਗਾ ਵੀ ਹਾਂਜੀ ਕਾਫੀ ਇੱਕ ਛੋਟਾ ਜਿਵੇਂ ਡਰ ਦਾ ਮਾਹੌਲ ਵੀ ਬਣਿਆ ਸੀ ਪਰ ਐਜ਼ ਮਾਨਯੋਗ ਸੀਪੀ ਸਾਹਿਬ ਸ਼੍ਰੀ ਕੁਲਦੀਪ ਸਿੰਘ ਚਾਹਲ ਜੀ ਮਾਨਯੋਗ ਡੀਸੀਪੀ ਸਾਹਿਬ ਅਜਸ ਕੇ ਰਣਜੀਤ ਸਿੰਘ ਤੇਜਾ ਜੀ ਸਾਡੇ ਮਾਨਯੋਗ ਡੀਸੀਪੀ 3 ਪਹਿਲਾ ਰਮਨਦੀਪ ਸਿੰਘ ਪੁੱਲਰ ਸਰ ਹੁਣ ਗੁਰਪ੍ਰੀਤ ਕੌਰ ਪUREVAL ਮੈਮ ਆ ਸਾਰਿਆਂ ਨੇ ਲਗਾਤਾਰ ਅਸੀਂ ਮਤਲਬ ਇਨ੍ਹਾਂ ਦੇ ਦੇਸ਼ਾ ਨਿਰਦੇਸ਼ਾਂ ਹੇਠ ਅਸੀਂ ਲਗਾਤਾਰ ਐਫਰਟ ਕਰ ਰਹੇ ਸੀ ਐਸਐਚਓ ਡਿਵੀਜ਼ਨ 5 ਇੰਚਾਰਜ ਚੌਂਕੀ ਕੋਚਰ ਮਾਰਕੀਟ ਵਿਦ ਮੀ ਤੇ ਅਸੀਂ ਲਗਾਤਾਰ ਇਹਨਾਂ ਨੂੰ ਫੜਨ ਲਈ ਇਹਨਾਂ ਨੂੰ ਸੋਰਸ ਲਗਾ ਕੇ ਇਹਨਾਂ ਨੂੰ ਹਿਊਮਨ ਐਂਡ ਟੈਕਨੀਕਲ ਇੰਟੈਲੀਜੈਂਸ ਦੇ ਥਰੂ ਫਾਈਨਲੀ ਅਸੀਂ ਇਹਨਾਂ ਦੇ ਮੇਨ ਅਕਿਊਜ਼ ਨੂੰ 5 ਤਰੀਕ ਨੂੰ ਨੈਬ ਕੀਤਾ ਇਹਦਾ ਨਾਮ ਹੈਗਾ ਜੀ ਗੁਰਦੇਵ ਸਿੰਘ ਉਰਫ ਗੈਰੀ ਇਹ ਤੇ ਇਹਦਾ ਇੱਕ ਨਾਲ ਹੈਗਾ ਹਰਦੇਵ ਸਿੰਘ ਉਰਫ ਸ਼ੇਰੀ ਇਹ ਦੋਵੇਂ ਫਿਰੋਜ਼ਪੁਰ ਜ਼ਿਲ੍ਹੇ ਦੇ ਵਾਸੀ ਨੇ ਇਹਨਾਂ ਦੀ ਜਦੋਂ ਇਹਨਾਂ ਨੂੰ ਕੁਐਸਚਨਿੰਗ ਕੀਤੀ ਗਈ ਇਹਨਾਂ ਨੂੰ ਇਸ ਇਨਸੀਡੈਂਟ ਬਾਰੇ ਅੱਗੇ ਫਰਦਰ ਕੁਐਸਚਨ ਕੀਤਾ ਗਿਆ ਤਾਂ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਇੱਕ ਜੋ ਹੈ ਗੈਂਗ ਟਾਈਪ ਬਣਾਇਆ ਹੋਇਆ ਗਰੁੱਪ ਇਹਨਾਂ ਦਾ ਕੰਮ ਹੀ ਇਹ ਹੈ ਵੀ ਜਿਵੇਂ ਗੱਡੀ ਚੋਰੀ ਕੀਤੀ ਜਾਂ ਇਸ ਟਾਈਪ ਦੀ ਕੋਈ ਸਨੇਚਿੰਗ ਕੀਤੀ ਉਸ ਗੱਡੀ ਨੂੰ ਇਹ ਵਾਰਦਾਤ ਜਿਵੇਂ ਇੱਕ ਦੋ ਵਾਰਦਾਤਾਂ ਲਈ ਵਰਤੇ ਆ ਇਹਨਾਂ ਨੇ ਫਿਰ ਇਹ ਗੱਡੀ ਖੁਰਦ-ਬੁਰਦ ਕਰ ਦਿੰਦੇ ਆ ਖੁਰਦ-ਬੁਰਦ ਕਰਨ ਦਾ ਤਰੀਕਾ ਵੀ ਅੱਗੇ ਸਕ੍ਰੈਪ 'ਚ ਜਿਹੜੀ ਹੈਗੇ ਇਹ ਗੱਡੀ ਨੂੰ ਜਿਵੇਂ ਕਟਿੰਗ ਵਗੈਰਾ ਕਰਕੇ ਸਕ੍ਰੈਪ 'ਚ ਵੇਚ ਦਿੰਦੇ ਆ ਤਾਂ ਇਸ ਵਿੱਚ ਅਸੀਂ ਫੂਲ ਪ੍ਰੂਫ ਇਨਵੈਸਟੀਗੇਸ਼ਨ ਕਰਨ ਲਈ ਪਹਿਲਾਂ ਇਹਨਾਂ ਨੂੰ ਅਰੈਸਟ ਕੀਤਾ ਫਿਰ ਇਹਨਾਂ ਦੇ ਦੋ ਤਿੰਨ ਸਾਥੀ ਨੇ ਜਿਨ੍ਹਾਂ ਦਾ ਇਹਨਾਂ ਨੇ ਨਾਮ ਲਿੱਤਾ ਹੈ ਉਹਨਾਂ ਨੂੰ ਵੀ ਸਾਡੀ ਟੀਮ ਅਰੈਸਟ ਕਰਨ ਲਈ ਲਗਾਤਾਰ ਲੱਗੀ ਹੋਈ ਆ ਤੇ ਜਲਦੀ ਤੋਂ ਜਲਦੀ ਉਹਨਾਂ ਨੂੰ ਵੀ ਕਰ ਲਾਂਗੇ ਉਹਨਾਂ ਦੇ ਮੇ ਨਾਮ ਤੁਹਾਨੂੰ ਦੱਸ ਦਿੰਨਾ ਇੱਕ ਹੈਗੇ ਬੋਬੀ ਪੁੱਤਰ ਹਜ਼ਾਰਾ ਸਿੰਘ ਵਾਸੀ ਤਰਨਤਾਰਨ ਦਾ ਇੱਕ ਜੋਰਾ ਸਿੰਘ ਅ ਪੁੱਤਰ ਜਗਦੀਸ਼ ਸਿੰਘ ਵਾਸੀ ਕਿਰਤਵਾਲ ਤਰਨਤਾਰਨ ਜ਼ਿਲ੍ਹਾ ਇਹਨਾਂ ਨੂੰ ਇਹ ਦੇ ਨਾਲ ਇਸ ਇਨਸੀਡੈਂਟ ਚ ਸ਼ਾਮਿਲ ਸੀ ਜੋ ਇਹਨਾਂ ਦੇ ਅਕੋਰਡਿੰਗ ਐਂਡ ਉਸ ਤੋਂ ਬਾਅਦ ਜਿਹੜੇ ਸਕ੍ਰੈਪਰ ਨੂੰ ਇਹਨਾਂ ਨੇ ਗੱਡੀਆਂ ਵੇਚੀਆਂ ਮਤਲਬ ਮੈਂ ਜਿਵੇਂ ਦੱਸਿਆ ਤੁਹਾਨੂੰ ਇਹ ਸਕ੍ਰੈਪ ਥਰੂ ਆਫ ਦਾ ਸਿਸਟਮ ਚਲਾਉਂਦੇ ਸੀਗੇ ਅਸੀਂ ਉਸ ਸਕ੍ਰੈਪਰ ਨੂੰ ਵੀ ਅਰੈਸਟ ਕੀਤਾ ਉਹ ਸਕ੍ਰੈਪਰ ਹੈਗੇ ਜਸਵਿੰਦਰ ਸਿੰਘ ਪੁੱਤਰ ਕਿਰਪਾਲ ਸਿੰਘ ਇਹ ਥਾਣਾ ਫਤੇਗੜ ਪਿੰਤੂ ਜਿਲ੍ਹਾ ਮੋਗਾ ਦਾ ਰਹਿਣ ਵਾਲਾ ਇੱਕ ਅਜੀਤ ਨੇਜਾ ਪੁੱਤਰ ਹਿੰਦਰਾ ਤਨੇਜਾ ਇਹ ਵਾਸੀ ਮੋਗਾ ਇਹ ਜਿਹੜੇ ਹੈਗੇ ਇਹ ਦੋਵੇਂ ਉਹ ਸਕ੍ਰੈਪਰ ਸੀ ਜਿੰਨਾ ਥਰੂ ਇਹ ਗੱਡੀ ਜਿਵੇਂ ਸੇਲ ਕਰਦੇ ਸੀ ਕੱਟ ਕੇ ਜਾਂ ਉਹਨੂੰ ਫੁਰਦ-ਫੁਰਦ ਕਰਦੇ ਸੀ ਫਿਲਹਾਲ ਇਸ ਜੋ ਰਿਕਵਰੀ ਹੋਈ ਹੈ ਸਾਨੂੰ ਮੁਕਦਮੇ 'ਚ ਇੱਕ ਸਕੋਡਾ ਗੱਡੀ ਜੋ ਇਹ ਰੀਸੈਂਟਲੀ ਇਹਨਾਂ ਨੇ ਸਨੈਚ ਕੀਤੀ ਸੀਗੀ ਇਨਾਂ ਤੋਂ 4 ਮੋਟਰਸਾਈਕਲ ਕੋਲ ਇਨਾਂ ਤੋਂ ਸਾਨੂੰ ਰਿਕਵਰ ਹੋ ਚੁੱਕੇ ਨੇ ਬਾਕੀ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ ਤੇ ਅੱਗੇ ਹੋਰ ਰਿਕਵਰੀ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਸਰ ਮੇਨ ਸਨੇਚਰ ਕਿੰਨੇ ਫੜੇ ਗਏ ਨੇ ਤੇ ਜਿਹੜੇ ਉਹਨਾਂ ਦੇ ਅੱਗੇ ਸੀਗੇ ਸਕ੍ਰੈਪ ਵਾਲਾ ਜਾਂ ਹੋਰ ਕਿਹੜੇ ਕਿਹੜੇ ਇਸ ਟਾਈਮ ਤੱਕ 2 ਸਨੇਚਰ ਫੜੇ ਗਏ ਨੇ 2 ਸਕ੍ਰੈਪ ਵਾਲੇ ਅੱਗੇ ਜਿਹੜੇ ਗੱਡੀਆਂ ਨੂੰ ਫੇਲ ਇਨਾਂ ਦੇ ਹੈਲਪ ਕਰਦੇ ਸੀਗੇ ਹਾਂਜੀ ਸਰ ਇਹ ਵਾਰਦਾਤ ਮੰਨਿਆ ਜੀ ਹਮ ਤਾਂ ਕਿੰਨੀਆਂ ਵਾਰਦਾਤਾਂ ਕਰ ਚੁੱਕੇ ਜਿਹੜੇ ਕਾਰ ਤੋਂ ਲੱਗੀਆਂ ਇਹਨਾਂ ਨੇ ਸਾਡੇ ਕੋਲ 3-4 ਵਾਰਦਾਤਾ ਮੰਨੀਆਂ ਵੀ ਅਸੀਂ ਕੀਤੀਆਂ ਇੱਕ ਤਾਂ ਅਸੀਂ ਤੁਹਾਨੂੰ ਦੱਸਿਆ ਵੀ ਅਸੀਂ ਸਕੋਡਾ ਗੱਡੀ ਜਿਹੜੀ ਹੈਗੀ ਰਿਕਵਰ ਕੀਤੀ ਹੈ ਆਈ 20 ਜਿਹੜੀ ਆਪਣੀ ਇੱਥੋਂ ਸਨੇਚ ਹੋਈ ਸੀ ਲੁਧਿਆਣੇੋਂ ਕਹਿੰਦੇ ਵੀ ਅਸੀਂ ਖੁਰਦ-ਬੁਰਦ ਕਰਤੀ ਉਹ ਤਾਂ ਆਪਾਂ ਨੂੰ ਪਤਾ ਹੀ ਹੈ ਇੱਕ ਵਾਰ ਦਾ ਥੋਰ ਮੰਨਦੇ ਆ ਇਹ ਇਹਨਾਂ ਨੇ ਗੱਡੀ ਸਨੇਚਿੰਗ ਦੀ ਤਾਂ ਫਿਰ ਅਸੀਂ ਸਾਰੇ ਇਹੀ ਟਰਾਈ ਕਰ ਰਹੇ ਆਂ ਵੀ ਵੱਧ ਤੋਂ ਵੱਧ ਜਿਹੜੀਆਂ ਗੱਡੀਆਂ ਉਹ ਵੀ ਹੋ ਗਈਆਂ ਮਤਲਬ ਇਹਨਾਂ ਨੇ ਖੁੱਦ-ਬੁੱਦ ਵੀ ਕਰਤੀਆਂ ਉਹਨਾਂ ਦੇ ਕੋਈ ਪਾਰਟ ਜੇ ਸਾਨੂੰ ਰਿਕਵਰ ਹੋਣ ਤਾਂ ਸਾਰਾ ਮਤਲਬ ਅਸੀਂ ਉਹ ਪੂਰੀ ਚੇਨ ਨੂੰ ਟਰਾਈ ਕਰ ਰਹੇ ਆ ਵੀ ਪਰ ਜਿਹੜੀ ਗੱਡੀ ਖੋਈ ਹੈ ਉਹਦੇ ਤੋਂ ਕੋਈ ਵਾਰਦਾਤ ਨੂੰ ਅੰਜਾਮ ਤੁਸੀਂ ਕਹਿੰਦੇ ਉਹ ਵਾਰਦਾਤ ਕਿਦਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤੀ ਜਿਵੇਂ ਇਹਨਾਂ ਇਹਨਾਂ ਦੇ ਜੋ ਕੁਐਸਚਨਿੰਗ ਤੋਂ ਬਾਅਦ ਆਇਆ ਕਿ ਇਹ ਜਿਵੇਂ ਲੋਕਲ ਜਿਵੇਂ ਉੱਥੇ ਮੋਗਾ ਫਰੋਈਪੁਰ ਏਰੀਆ ਦੇ ਵਿੱਚ ਇੱਕ ਦੋ ਚੋਰੀ ਦੀ ਵਾਰਦਾਤਾਂ ਨੂੰ ਅਸੀਂ ਅੰਜਾਮ ਦਿੱਤਾ ਇਹਨਾਂ ਦੇ ਕਹਿੰਦੇ ਇਸੇ ਅਕੋਰਡਿੰਗ ਅਸੀਂ ਉਹਨਾਂ ਦੀ ਪੁਲਿਸ ਨੂੰ ਵੀ ਇਨਫੋਰਮ ਕੀਤਾ ਵੀ ਜੇ ਤੁਹਾਡੇ ਕੋਈ ਇਸਾ ਦੇ ਇਨਸੀਡੈਂਟ ਹੋਏ ਹੈ ਤਾਂ ਅਕੋਰਡਿੰਗਲੀ ਉਹ ਇੱਥੇ ਸਾਨੂੰ ਦੱਸੇ ਜਾਣ ਫਿਰ ਆਪਾਂ ਮਤਲਬ ਇੱਕ ਨਾ ਸਾਰਾ ਜਿਹੜਾ ਇੰਟਰ ਡਿਸਟ੍ਰਿਕਟ ਦਾ ਜਿਹੜਾ ਹੈਗਾ ਸਾਰਾ ਇਨਸੀਡੈਂਟਸ ਉਹ ਆਪਾਂ ਕਲੀਅਰ ਕਰ ਸਕੀ ਵੀ ਇਹ ਕਿਹੜੀ ਕਿਹੜੀ ਸ਼ਾਮਲ ਸੀ ਉੱਥੋਂ ਆ ਕੇ ਇੱਥੇ ਆਵਾਜ਼ ਦਾ ਸਾਨੂੰ ਮਤਲਬ ਗੱਡੀਆਂ ਇੱਥੋਂ ਹੋ ਕੇ ਉਸ ਦਿਨ ਮੈਂ ਦੱਸਣਾ ਚਾਹੁੰਨਾ ਉਸ ਦਿਨ ਕੀ ਹੋਇਆ ਮੈਂ ਤੁਹਾਨੂੰ ਉਹੀ ਇਹਨਾਂ ਦਾ ਮੋਡਸ ਆਪਰੇਂਡੀ ਉਸ ਦਿਨੇ ਚਾਰੋਂ ਬੰਦੇ ਆਪਣੇ ਪਿੰਡਾਂ ਤੋਂ ਪਹਿਲਾਂ ਮੋਗਾ ਆਏ ਵਾਸਤੇ ਫਿਰ ਮੋਗੇ ਤੋਂ ਇਹ ਬੱਸ ਲੈ ਕੇ ਲੁਧਿਆਣੇ ਆਏ ਲੁਧਿਆਣੇ ਬੱਸ ਅੱਡੇ ਤੇ ਉਤਰੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਤੇ ਗੱਡੀ ਉਹ ਉੱਥੋਂ ਹੀ ਭਜਾ ਕੇ ਲੈ ਗਈ ਵਾਪਸ ਕਿਸੇ ਗੈਂਗਨਾ ਤਾਲੂਕਾ ਗੈਂਗ ਗੈਂਗ ਐਸ ਐਚ ਜਿਵੇਂ ਕੋਈ ਮੈਂ ਗੈਂਗਸਟਰ ਵਾਲੀ ਗੱਲ ਨਹੀਂ ਕਹੂੰਗਾ ਬਟ ਹਾਂਜੀ ਜਿਵੇਂ ਆਪਣਾ ਇੱਕ ਗਰੁੱਪ ਜਾਂ ਬਣਾਇਆ ਹੋਇਆ ਹੈ ਟਾਈਪ ਮਤਲਬ ਆਪਤੀ ਚਾਰ ਪੰਜ ਇਦਾਂ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਾ ਤਾਂ ਉਸ ਟਾਈਪ ਦਾ ਅਸਲੇ ਦੀ ਗੱਲ ਕਹੀ ਗਈ ਸੀ ਵੀ ਅਸਲਾ ਇਹਨਾਂ ਕੋਲੇ ਉਸ ਟਾਈਮ ਉਹ ਲੇਡੀ ਨੇ ਅਸਲੇ ਵਾਲੀ ਕੋਈ ਗੱਲ ਸਾਹਮਣੇ ਨਹੀਂ ਆਈ ਜੀ ਅਸਲਾ ਹਲੇ ਤੱਕ ਫਿਲਹਾਲ ਸਾਨੂੰ ਅਸਲੇ ਦੀ ਕੋਈ ਗੱਲ ਵੈਰੀਫਾਈ ਨਹੀਂ ਹੋਈ ਅਸੀਂ ਡਿਟੇਲ 'ਚ ਉਸ ਦਿਨ ਵੀ ਅਸਲੇ ਵਾਲੀ ਗਈ ਕੋਈ ਗੱਲ ਇਦਾਂ ਸਾਹਮਣੇ ਨਹੀਂ ਆਈ ਸੀਗੀ ਅਸਲੇ ਦਾ ਇਹਨਾਂ ਦਾ ਬਸ ਉਹੀ ਸੀਗਾ ਵੀ ਉਹ ਗੱਡੀ 'ਚ ਬਹਿ ਕੇ ਜਿਵੇਂ ਉਹਨਾਂ ਨੇ ਮਤਲਬ ਭਜਾ ਲਿਆ ਕੋਈ ਬੰਦਾ ਉਤਰੇ ਉਸ ਚੀਜ਼ ਦਾ ਨਾ ਫਾਇਦਾ ਚੱਪਦਾ ਇੱਕ ਇੱਕ ਕਰਕੇ ਇੱਕ ਇੱਕ ਕਰਕੇ ਬਈ ਸਾਰਾ ਸਮਾਰਟ ਸਿਲੀ ਕੈਮਰਾ ਲੱਗੇ ਹਾਂਜੀ ਇੰਨਾ ਸਮਾਂ ਲੱਗਿਆ ਗੱਡੀ ਤਾਂ ਹਜੇ ਹੱਥ ਲੱਗੀ ਨਹੀਂ ਮਤਲਬ ਉਹਦੇ ਵਿੱਚ ਕੋਈ ਥਰੂ ਨਹੀਂ ਮਿਲਿਆ ਹੈਗਾ ਜਾਂ ਨਹੀਂ ਗੱਡੀ ਹੱਥ ਨਹੀਂ ਲੱਗੀ ਮਤਲਬ ਸਰ ਉਹ ਜਿਹੜੀ ਗੱਡੀ ਹੈ ਦੇਖੋ ਮੈਂ ਤੁਹਾਨੂੰ ਜਿਵੇਂ ਕਿਹਾ ਇਹਨਾਂ ਬੰਦਿਆਂ ਨੂੰ ਟ੍ਰੇਸ ਕੀਤਾ ਗਿਆ ਉਹ ਹਿਊਮਨ ਤੇ ਟੈਕਨੀਕਲ ਇੰਟੈਲੀਜੈਂਸ ਨਾਲ ਹੀ ਕੀਤਾ ਗਿਆ ਕਿਉਂਕਿ ਇਹ ਦੂਜੇ ਜ਼ਿਲ੍ਹੇ ਤੋਂ ਸੀਗੇ ਸਾਡੀ ਟੀਮਾਂ ਲਗਾਤਾਰ ਉੱਥੇ ਜਾ ਕੇ ਅਸੀਂ ਕੈਮਰਾ ਥਰੂ ਇੱਕ ਲਿੰਕ ਬਣਾਇਆ ਸਾਰਾ ਫਿਰ ਉੱਥੇ ਜਾ ਕੇ ਦੇਖੋ ਹਿਊਮਨ ਇੰਟੈਲੀਜੈਂਸ ਵੀ ਯੂਜ਼ ਕਰਨੀ ਪੈਂਦੀ ਇੱਕ ਲੈਵਲ ਤੋਂ ਬਾਅਦ ਜਿਹੜੇ ਫਿਰੋਜ਼ਪੁਰ ਜਿਵੇਂ ਦੇ ਸੀਗੇ ਰਿਵਾਸੀ ਸੀਗੇ ਔਰ ਉਦੋਂ ਗੱਡੀ ਰਿਕਵਰ ਨਾ ਹੋਉਂਦਾ ਤੁਹਾਨੂੰ ਦੱਸਿਆ ਮੈਂ ਗੱਡੀ ਇਹਨਾਂ ਨੇ ਜਿਵੇਂ ਕੁਐਸਚਨਿੰਗ ਚ ਦੱਸਿਆ ਵੀ ਖੁਰਦ-ਬੁਰਦ ਕੀਤੀ ਹੈ ਗੱਡੀ ਦੇ ਜਿਹੜੇ ਪਾਰਟਸ ਐ ਅਸੀਂ ਉਹ ਟਰਾਈ ਕਰ ਰਹੇ ਹਾਂ ਵੀ ਜਿੰਨਾ ਹੱਦ ਤੱਕ ਸਾਨੂੰ ਰਿਕਵਰ ਹੋ ਸਕੇ ਅਸੀਂ ਕਰ ਲਈਏ ਹੋਰ ਇਹ ਕਿੱਥੋਂ ਬੜੇ ਕਿੱਥੋਂ ਗਏ ਨੇ ਹੁਣ ਇਹ ਕਿਹੜੀ ਜਗ੍ਹਾ ਤੋਂ ਫੜੇ ਗਏ ਨੇ ਲੁਧਿਆਣੇ ਤੋਂ ਜਾਂ ਉੱਥੋਂ ਹੀ ਜਾ ਕੇ ਫੜ ਗਏ ਇਹਦਾ ਜਿਹੜਾ ਮੇਨ ਚੋਰ ਹੀ ਤੋਂ ਇਦਾਂ ਦੇ ਕੈਪਚਰ ਕੀਤੇ ਆ ਇੱਥੇ ਫ ਉਹ ਮਗ ਮੋਗੇ ਤਖੜੇ ਸਾਰੇ ਕੱਪ ਨੇ ਲਾ ਨਿਕਲ ਜਿਹੜੀ ਕਿੰਨੇ ਬੰਦੇ ਦੇ ਗਰੁੱਪ ਹੈ ਟੋਟਲ ਇਹ ਹੁਣ ਤੱਕ ਦੇਖੋ ਜੀ ਮੈਂ ਦੱਸਿਆ ਤੁਹਾਨੂੰ ਦੋ ਦੋਸ਼ੀ ਸਨੇਚਿੰਗ ਵਾਲੇ ਅਸੀਂ ਕਾਬੂ ਕਰ ਲਏ ਦੋਨੋਂ ਅਸੀਂ ਨੋਮੀਨੇਟ ਕੀ ਸਰ ਹਲੇ ਉਹਨਾਂ ਨੂੰ ਅਰੈਸਟ ਕਰਨ ਲਈ ਸਾਡੀ ਟੀਮ ਲੱਗੀ ਹੋਈ ਹੈ ਜਿਹੜੇ ਸਕ੍ਰੈਪ ਵਾਲੇ ਨੇ ਉਹ ਦੋ ਅਰੈਸਟਡ ਨੇ ਇੱਕ ਨੋਮੀਨੇਟਡ ਸਰ ਇਹ ਨਸ਼ੇ ਦੇ ਆਦੀ ਹੈ ਇਹ ਨਸ਼ੇ ਦੇ ਆਦੀ ਜੋ ਲੱਗ ਰਿਹਾ ਵੀ ਹਾਂਜੀ ਥੋੜਾ ਬਹੁਤ ਨਸ਼ਾ ਵੀ ਕਰਦੇ ਹੀ ਹੈ ਔਰ ਮਤਲਬ ਹਾਲੇ ਤੱਕ ਨਸ਼ਾ ਵੇਚਣ ਵਾਲੀ ਕੋਈ ਗੱਲ ਨਹੀਂ ਸਾਹਮਣੇ ਨਸ਼ੇ ਦੇ ਆਦੀ ਵੀ ਕੋਈ ਮੋਟਰਸਾਈਕਲ ਵੀ ਇਹਨਾਂ ਨੇ ਚੋਰੀ ਸਨੇਚਿੰਗ ਮਤਲਬ ਉਹ ਕੋਈ ਖੋ ਸਨੇਚਿੰਗ ਦੋਵੇਂ ਹੀ ਮਤਲਬ ਇਨਵੋਲਡ ਸੀਗੇ ਜੋ ਵੀ ਇਹਨਾਂ ਨੇ ਸਾਨੂੰ ਸਮਾਨ ਰਿਕਵਰ ਕਰਾਇਆ ਵੀ ਅਸੀਂ ਆ ਵਾਰਦਾਤ ਕੀਤੀ ਅਸੀਂ ਆ ਵਾਰਦਾਤ ਕੀਤੀ ਤੇ ਅਸੀਂ ਉਹ ਮੋਟਰਸਾਈਕਲ ਵੀ ਇਹਨਾਂ ਤੋਰੇ ਪਾਉਂਦੇ ਲੇਡੀ ਨੂੰ ਚੁੱਕੜ ਦਾ ਵੀ ਮੰਤਬ ਦੀ ਕੱਲੀ ਗੱਡੀ ਚੁੱਕੜ ਦਾ ਮੰਤਬ ਕਿਉਂਕਿ ਲੇਡੀ ਨੇ ਕਹਿੰਦੀ ਮੇਰੇ ਘਰ ਆ ਦੇ ਮਨ ਉਤਰਿਆ ਲੇਖੋ ਜੀ ਹੁਣ ਇੰਟੈਂਸ਼ਨ ਇਹ ਹੈ ਨਾ ਉਹਨਾਂ ਦੇ ਹਿਸਾਬ ਨਾਲ ਤਾਂ ਉਹ ਗੱਡੀਆਂ ਚੋਰੀ ਕਰਦੇ ਨੇ ਔਰ ਇੰਟention ਆਪਾਂ ਕਿਸੇ ਦਾ ਹੁਣ ਕਲੀਅਰ ਐਸਐਚ ਲੇਡੀ ਦਾ ਤਾਂ ਕੋਈ ਅਜੀ ਗੱਲ ਸਾਹਮਣੇ ਨਹੀਂ